ਕਾਰੋਬਾਰ 'ਚ ਘਾਟੇ ਤੋਂ ਪਰੇਸ਼ਾਨ ਸ਼ਹਿਰ ਦੇ ਨਾਮੀ ਕਾਰੋਬਾਰੀ ਨੇ ਆਪਣੀ ਪਤਨੀ ਨੂੰ ਸ਼ਰਾਬ ਦੇ ਨਸ਼ੇ 'ਚ ਗੋਲੀ ਮਾਰੀ। ਗੰਭੀਰ ਜ਼ਖਮੀ ਪਤਨੀ ਡੀਐਮਸੀ ਲੁਧਿਆਣਾ 'ਚ ਦਾਖਲ। ਦੱਸ ਦਈਏ ਕਿ Khanna ਦੇ ਅਮਲੋਹ ਰੋਡ ਤੇ ਸਥਿਤ ਰਾਧਾ ਇਨਕਲੇਵ 'ਚ ਸ਼ਹਿਰ ਦੇ ਇੱਕ ਨਾਮੀ ਕਾਰੋਬਾਰੀ ਨੇ ਆਪਣੀ ਪਤਨੀ ਨੂੰ ਗੋਲੀ ਮਾਰ ਦਿੱਤੀ। ਗੰਭੀਰ ਜ਼ਖਮੀ ਪਤਨੀ ਨੂੰ ਡੀਐਮਸੀ ਲੁਧਿਆਣਾ ਵਿੱਚ ਦਾਖਲ ਕਰਵਾਇਆ ਗਿਆ ਹੈ। ਜ਼ਖਮੀ ਔਰਤ ਦੀ ਪਹਿਚਾਣ ਅੰਜਲੀ ਕੌਸ਼ਲ 53 ਵਜੋਂ ਹੋਈ ਹੈ। ਕਥਿਤ ਦੋਸ਼ੀ ਨੇ ਸ਼ਰਾਬ ਦੇ ਨਸ਼ੇ 'ਚ ਗੋਲੀ ਚਲਾ ਦਿੱਤੀ। ਦੱਸਿਆ ਜਾਂਦਾ ਹੈ ਕਿ ਕਾਰੋਬਾਰ ਵਿੱਚ ਹੋਏ ਨੁਕਸਾਨ ਤੋਂ ਬਾਅਦ ਕਥਿਤ ਦੋਸ਼ੀ
ਨੂੰ 1:30 ਵਜੇ ਦੀ ਕੋਈ ਗੱਲ ਹੈ ਜੀ। ਮੈਨੂੰ ਕੁਛ ਸਾਡੇ ਕਲੋਨੀ ਚੋਂ ਪ੍ਰਧਾਨ ਹੋਣ ਦੇ ਨਾਤੇ ਮੇਰੇ ਕੋਲ ਕੋਈ ਫੋਨ ਆਏ ਵੀ ਇੱਥੇ ਕੋਈ ਗੋਲੀ ਗੋਲੀ ਦੀ ਆਵਾਜ਼ ਆ ਰਹੀ ਹੈ, ਕੋਈ ਗੱਡੀ ਫਿਰ ਰਹੀ ਹੈ, ਕੀ ਹੈ। ਤਾਂ ਉਹਦੇ ਮੁਤਾਬਕ ਜਦੋਂ ਉੱਠੇ ਅਸੀਂ, ਪਤਾ ਲੱਗਿਆ।
ਵਰਿੰਦਰ ਕੌਸ਼ਲ ਨਾਮ ਦੇ ਵਿਅਕਤੀ ਹੈ, ਉਮਰ ਇਹਨਾਂ ਦੀ 58 ਕੁ ਸਾਲ ਹੈ। ਇਹਨਾਂ ਨੇ ਇਹ ਰਹਿੰਦੇ ਹੈਗੇ ਰਾਧਾ ਇਨਕਲੇਵ 'ਚ। ਇਹਨਾਂ ਦੀ ਵਾਈਫ ਹੈ ਜੀ ਅੰਜਲੀ ਕੌਸ਼ਲ, 55 ਸਾਲ ਉਹਨਾਂ ਦੀ ਉਮਰ ਹੈ। ਇਹਨਾਂ ਨੇ ਆਪਣੀ ਲਾਇਸੈਂਸੀ 12 ਬੋਰ ਨਾਲ ਆਪਦੀ ਵਾਈਫ ਦੇ ਗੋਲੀ ਮਾਰੀ ਹੈ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਕਾਰੋਬਾਰ 'ਚ ਘਾਟੇ ਤੋਂ ਪਰੇਸ਼ਾਨ ਸ਼ਹਿਰ ਦੇ ਨਾਮੀ ਕਾਰੋਬਾਰੀ ਨੇ ਆਪਣੀ ਪਤਨੀ ਨੂੰ ਸ਼ਰਾਬ ਦੇ ਨਸ਼ੇ 'ਚ ਗੋਲੀ ਮਾਰੀ। ਗੰਭੀਰ ਜ਼ਖਮੀ ਪਤਨੀ ਡੀਐਮਸੀ ਲੁਧਿਆਣਾ 'ਚ ਦਾਖਲ। ਦੱਸ ਦਈਏ ਕਿ Khanna ਦੇ ਅਮਲੋਹ ਰੋਡ ਤੇ ਸਥਿਤ ਰਾਧਾ ਇਨਕਲੇਵ 'ਚ ਸ਼ਹਿਰ ਦੇ ਇੱਕ ਨਾਮੀ ਕਾਰੋਬਾਰੀ ਨੇ ਆਪਣੀ ਪਤਨੀ ਨੂੰ ਗੋਲੀ ਮਾਰ ਦਿੱਤੀ। ਗੰਭੀਰ ਜ਼ਖਮੀ ਪਤਨੀ ਨੂੰ ਡੀਐਮਸੀ ਲੁਧਿਆਣਾ ਵਿੱਚ ਦਾਖਲ ਕਰਵਾਇਆ ਗਿਆ ਹੈ। ਜ਼ਖਮੀ ਔਰਤ ਦੀ ਪਹਿਚਾਣ ਅੰਜਲੀ ਕੌਸ਼ਲ 53 ਵਜੋਂ ਹੋਈ ਹੈ। ਕਥਿਤ ਦੋਸ਼ੀ ਨੇ ਸ਼ਰਾਬ ਦੇ ਨਸ਼ੇ 'ਚ ਗੋਲੀ ਚਲਾ ਦਿੱਤੀ। ਦੱਸਿਆ ਜਾਂਦਾ ਹੈ ਕਿ ਕਾਰੋਬਾਰ ਵਿੱਚ ਹੋਏ ਨੁਕਸਾਨ ਤੋਂ ਬਾਅਦ ਕਥਿਤ ਦੋਸ਼ੀ ਵਰਿੰਦਰ ਕੌਸ਼ਲ ਵਾਸੀ ਰਾਧਾ ਇਨਕਲੇਵ Khanna ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦਾ ਸੀ ਅਤੇ ਅਕਸਰ ਘਰ ਵਿੱਚ ਲੜਾਈ ਝਗੜਾ ਕਰਦਾ ਰਹਿੰਦਾ ਸੀ ਅਤੇ ਆਪਣੀ ਪਤਨੀ ਨੂੰ ਵੱਖ ਰਹਿਣ ਲਈ ਮਜਬੂਰ ਕਰਦਾ ਸੀ। ਇਸੇ ਗੱਲ ਨੂੰ ਲੈ ਕੇ ਉਸਨੇ ਗੋਲੀ ਚਲਾ ਦਿੱਤੀ। ਰਾਧਾ ਇਨਕਲੇਵ ਕਲੋਨੀ ਦੇ ਮੁਖੀ ਨੇ ਦੱਸਿਆ ਕਿ ਉਸ ਨੂੰ ਰਾਤ ਨੂੰ ਗੋਲੀਆਂ ਚੱਲਣ ਦੀ ਆਵਾਜ਼ ਸੁਣੀ। ਇਸ ਤੋਂ ਬਾਅਦ ਪੁਲਿਸ ਦੀਆਂ ਗੱਡੀਆਂ ਆਈਆਂ। ਉਹਨਾਂ ਨੂੰ ਨਹੀਂ ਪਤਾ ਕਿ ਗੋਲੀ ਕਿਉਂ ਚਲਾਈ ਗਈ। ਇਸ ਸੰਬੰਧੀ Khanna ਦੇ ਡੀਐਸਪੀ ਅਮਰਪਾਲ ਸਿੰਘ ਭਾਟੀ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲਦੇ ਹੀ ਪੁਲਿਸ ਦੀਆਂ ਟੀਮਾਂ ਤੁਰੰਤ ਮੌਕੇ ਤੇ ਪੁੱਜ ਗਈਆਂ। ਕਥਿਤ ਦੋਸ਼ੀ ਮੌਕੇ ਤੋਂ ਫਰਾਰ ਹੋ ਗਿਆ ਸੀ। ਪੁਲਿਸ ਟੀਮਾਂ ਬਣਾ ਕੇ ਸ਼ਹਿਰ ਨੂੰ ਸੀਲ ਕਰ ਦਿੱਤਾ ਗਿਆ ਹੈ। ਕਥਿਤ ਦੋਸ਼ੀ ਵਰਿੰਦਰ ਕੌਸ਼ਲ ਨੂੰ ਫੜ ਲਿਆ ਗਿਆ ਹੈ। ਡੀਐਸਪੀ ਅਮਰਪਾਲ ਸਿੰਘ ਨੇ ਦੱਸਿਆ ਕਿ ਵਰਿੰਦਰ ਕੌਸ਼ਲ ਦੇ ਸਾਲੇ ਕ੍ਰਿਸ਼ਨ ਮੂਰਤੀ ਮੈਨਨ ਦੀ ਸ਼ਿਕਾਇਤ ਤੇ ਪੁਲਿਸ ਨੇ ਭਾਰਤੀ ਨਿਆਂ ਸੰਹਿਤਾ ਦੀ ਧਾਰਾ 109 ਤੇ ਅਸਲਾ ਐਕਟ ਤਹਿਤ ਕੇਸ ਦਰਜ ਕਰਕੇ ਕਥਿਤ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ।
ਮੇਰਾ ਨਾਮ ਗੁਰਮੇਜ ਸਿੰਘ ਹੈ ਜੀ, ਰਾਧਾ ਇਨਕਲੇਵ ਦੇ ਵਿੱਚ ਹੈ।
ਤੇ ਇਹ ਜਿਹੜਾ ਮਾਮਲਾ ਹੋਇਆ ਜੀ, ਗੋਲੀ ਚੱਲਣ ਦੀ ਗੱਲ ਆ ਰਹੀ ਹੈ ਜੀ, ਕੀ ਮਾਮਲਾ ਤੁਹਾਡਾ ਪਤਾ ਤੁਹਾਨੂੰ?
ਇਹ ਰਾਤ ਨੂੰ 1:30 ਵਜੇ ਦੀ ਕੋਈ ਗੱਲ ਹੈ ਜੀ। ਮੈਨੂੰ ਕੁਛ ਸਾਡੇ ਕਲੋਨੀ ਚੋਂ ਪ੍ਰਧਾਨ ਹੋਣ ਦੇ ਨਾਤੇ ਮੇਰੇ ਕੋਲ ਕੋਈ ਫੋਨ ਆਏ ਵੀ ਇੱਥੇ ਕੋਈ ਗੋਲੀ ਗੋਲੀ ਦੀ ਆਵਾਜ਼ ਆ ਰਹੀ ਹੈ, ਕੋਈ ਗੱਡੀ ਫਿਰ ਰਹੀ ਹੈ, ਕੀ ਹੈ। ਤਾਂ ਉਹਦੇ ਮੁਤਾਬਕ ਜਦੋਂ ਉੱਠੇ ਅਸੀਂ, ਪਤਾ ਲੱਗਿਆ ਕੋਈ ਪੁਲਿਸ ਆਈ ਹੈ, ਕਿਵੇਂ ਆ। ਤਾਂ ਉਹ ਜਦ ਨੂੰ ਕੋਈ ਕੀ ਵਾਕਿਆ ਹੋਇਆ ਉਹ ਲੈ ਗਏ। ਸਾਨੂੰ ਉਦੋਂ ਬਾਅਦ 'ਚ ਕੁਛ ਨਹੀਂ ਪਤਾ ਲੱਗਿਆ। ਪੁਲਿਸ ਵੀ ਆਈ ਹੈ, ਪੁਲਿਸ ਗੇੜਾ ਮਾਰ ਕੇ ਚਲੀ ਗਈ, ਤਿੰਨ ਚਾਰ ਗੱਡੀਆਂ ਆਈਆਂ ਪੁਲਿਸ ਦੀਆਂ। ਤਾਂ ਅਸੀਂ ਵੀ ਹੈਰਾਨ ਪਰੇਸ਼ਾਨ ਹੋਏ ਵੀ ਸਾਡੇ ਚੌਂਕੀਦਾਰ ਤੋਂ ਕੌਣ ਗੱਡੀ ਵਾਲਾ ਕਿਵੇਂ ਲੈ ਕੇ ਗਿਆ, ਕੋਈ ਲੇਡੀ ਜੀ ਨੂੰ ਲੈ ਕੇ ਗਿਆ, ਕੀ ਆ। ਉਹ ਤੋਂ ਬਾਅਦ ਸਾਨੂੰ ਕੁਛ ਨਹੀਂ ਜੀ ਪਤਾ ਲੱਗਦਾ ਹੈਗਾ ਵੀ ਕੀ ਹੈ ਕੀ ਨਹੀਂ।
ਕਿਆ ਜਿਹੜੇ ਲੇਡੀ ਦੇ ਗੋਲੀ ਲੱਗੀ ਹੈ, ਕਿਆ ਪਤਾ ਤੁਹਾਨੂੰ? ਠੀਕ ਹੈ ਜੀ, ਕੀ ਕੁਝ ਪਤਾ ਹੈਗਾ ਕਿੱਥੇ ਗਏ ਉਹ?
ਨਹੀਂ ਜੀ, ਉਹਦੇ ਬਾਰੇ ਸਾਨੂੰ ਕੁਛ ਨਹੀਂ ਪਤਾ ਹੈਗਾ। ਸਾਨੂੰ ਤਾਂ ਬਾਅਦ 'ਚ ਸਾਨੂੰ ਉੱਠੇ ਹਾਂ, ਉੱਠਦੇ ਉੱਠਦੇ ਰਾਤ ਨੂੰ 1:30 ਵਜੇ ਹੈ ਦੀ ਪਤਾ ਲੱਗਦਾ ਵੀ ਕੀ ਹੋਇਆ ਕੀ ਨਹੀਂ। ਜਦ ਨੂੰ ਤਾਂ ਇਹ ਬੀਤ ਚੁੱਕਿਆ ਸੀ ਸਾਰਾ ਮਸਲਾ। ਪੁਲਿਸ ਆਈ ਹੈ ਤਾਂ ਸਾਨੂੰ ਪਤਾ ਲੱਗਿਆ ਵੀ ਆਹ ਕੁਛ ਹੋਇਆ ਇੱਥੇ। ਕਿਰਾਏ 'ਤੇ ਇਹ ਬੰਦੇ, ਮਾਲਕ ਤਾਂ ਬਾਹਰ ਰਹਿੰਦੇ ਨੇ ਅਤੇ ਕੈਨੇਡਾ ਵਗੈਰਾ, ਕਿਰਾਏ 'ਤੇ ਰੈਂਟ 'ਤੇ ਰਹਿੰਦੇ ਸੀ। ਹੁਣ ਇਹਨਾਂ ਦਾ ਅੰਦਰਲਾ ਮਸਲਾ ਇਹ ਸਾਨੂੰ ਕੋਈ ਜਾਣਕਾਰੀ ਨਹੀਂ।
ਇਹ 25-26 ਦਰਮਿਆਨੀ ਰਾਤ ਦੀ ਗੱਲ ਹੈ ਜੀ। ਵਰਿੰਦਰ ਕੌਸ਼ਲ ਨਾਮ ਦੇ ਵਿਅਕਤੀ ਹੈ, ਉਮਰ ਇਹਨਾਂ ਦੀ 58 ਕੁ ਸਾਲ ਹੈ। ਇਹਨਾਂ ਨੇ ਇਹ ਰਹਿੰਦੇ ਹੈਗੇ ਰਾਧਾ ਇਨਕਲੇਵ 'ਚ। ਇਹਨਾਂ ਦੀ ਵਾਈਫ ਹੈ ਜੀ ਅੰਜਲੀ ਕੌਸ਼ਲ, 55 ਸਾਲ ਉਹਨਾਂ ਦੀ ਉਮਰ ਹੈ। ਇਹਨਾਂ ਨੇ ਆਪਣੀ ਲਾਇਸੈਂਸੀ 12 ਬੋਰ ਨਾਲ ਆਪਦੀ ਵਾਈਫ ਦੇ ਗੋਲੀ ਮਾਰੀ ਹੈ। ਦੇਰ ਰਾਤ ਕਰੀਬ 12, 12:30 ਵਜੇ ਸਾਨੂੰ ਇਸ ਗੱਲ ਦਾ ਪਤਾ ਲੱਗਿਆ। ਪੁਲਿਸ ਉਦੋਂ ਹੀ ਹਰਕਤ 'ਚ ਆਈ ਤੇ ਇਹਨਾਂ ਦੇ ਅੰਜਲੀ ਕੌਸ਼ਲ ਦੇ ਬ੍ਰਦਰ ਨੇ ਸ਼੍ਰੀ ਕ੍ਰਿਸ਼ਨਾ ਮੂਰਤੀ, ਉਹਨਾਂ ਦੀ ਸਟੇਟਮੈਂਟ ਤੇ ਅਸੀਂ ਨਾਲ ਦੀ ਨਾਲ ਹੀ FIR ਦਰਜ ਕੀਤੀ। FIR number ਹੈਗਾ 189 ਅੰਡਰ ਸੈਕਸ਼ਨ 109 BNS। ਤੇ ਨਾਲ ਨਾਲ ਅਸੀਂ ਨਾਕਾਬੰਦੀਆਂ ਕੀਤੀਆਂ, 112 ਵਾਲੀਆਂ ਟੀਮਾਂ ਐਕਟੀਵੇਟ ਕੀਤੀਆਂ ਤੇ ਇਹਨਾਂ ਨੂੰ ਕੱਲ੍ਹ ਰਾਤ ਹੀ ਗ੍ਰਿਫਤਾਰ ਕਰ ਲਿਆ ਗਿਆ, ਬੰਦੂਕ ਬਰਾਮਦ ਕਰ ਲਈ ਗਈ ਹੈ।
ਤੇ ਸਰ, ਕੀ ਕਾਰਨ ਕੀ ਰਿਹਾ ਹੈ, ਕੁਝ ਸਾਹਮਣੇ ਆਇਆ?
ਇਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਤੇ ਇਹਨਾਂ ਦੇ ਰਿਸ਼ਤੇਦਾਰਾਂ ਦੀ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਵੀ ਇਹ ਕੁਛ ਚਿਰ ਦਾ ਇਹਨਾਂ ਨੇ ਆਪਦੀ ਇਹਨਾਂ ਦੀ ਗੈਸ ਏਜੰਸੀ ਸੀ, ਉਹ ਵੀ ਸੇਲ ਕਰਤੀ ਸੀ। ਇਹਨਾਂ ਦੀ ਇੱਕ ਬੇਟੀ ਹੈ, ਉਹ ਕੈਨੇਡਾ ਰਹਿੰਦੀ ਹੈ ਤੇ ਮਾਨਸਿਕ ਪਰੇਸ਼ਾਨੀ 'ਚ ਇਹ ਰਹਿ ਰਿਹਾ ਸੀਗਾ, ਸ਼ਰਾਬ ਦਾ ਸੇਵਨ ਵੀ ਕਰ ਰਿਹਾ ਸੀ। ਕੱਲ੍ਹ ਵੀ ਉਹਦੀ ਸ਼ਰਾਬ ਪੀਤੀ ਹੋਈ ਸੀ ਤੇ ਕੱਲ੍ਹ ਦਿਨੇ ਇਹ ਜਿਹੜੋ ਮੈਡਮ ਅੰਜਲੀ ਹੈ ਆਪਣੇ ਪੇਕੇ ਗਏ ਹੋਏ ਸੀਗੇ ਸ਼ਰਾਧਾਂ ਦੀ ਰਸਮ ਕਰਨ। ਜੋ ਰਾਤ ਨੂੰ ਇੱਕ ਸ਼ਾਮ ਨੂੰ ਘਰੇ ਆਏ ਤੇ ਇਹਨਾਂ ਨੇ ਉਦੋਂ ਹੀ ਇਹਦੀ ਉਦੋਂ ਡਰਿੰਕ ਕੀਤੀ ਹੋਈ ਸੀ ਤੇ ਘਰਾਂ ਝਗੜਾ ਕਰਨਾ ਸ਼ੁਰੂ ਕਰਤਾ।
ਆਪਦੀ 12 ਬੋਰ ਬੰਦੂਕ ਚੱਕ ਲਿਆ ਤੇ ਉਹਦੇ ਨਾਲ ਪਹਿਲਾਂ ਤਾਂ ਹਵਾ 'ਚ ਕੁਛ ਫਾਇਰ ਕੀਤੇ ਨੇ ਤੇ ਹੁਣ ਇੱਕ ਉਹਨਾਂ ਦੇ ਮਲਟੀਪਲ ਸ਼ਾਟਸ ਲੱਗੇ ਆ ਜੀ, ਜਿਹਨਾਂ ਨੂੰ ਦਾਣੇ ਕਹਿੰਦੇ ਆ। ਹੁਣ ਇਹ ਨਹੀਂ ਪਤਾ ਲੱਗ ਸਕਦਾ ਉਸ ਤੋਂ ਵੀ ਇੱਕ ਸ਼ਾਟ ਲੱਗਿਆ ਜਾਂ ਦੋ ਲੱਗੇ ਆ ਤੇ ਉਹਨਾਂ ਦੇ ਬੈਕ ਤੇ ਸ਼ਰੇ ਲੱਗੇ ਹੋਏ ਆ।
ਤੇ ਸਰ, ਹਾਲਤ ਕਿੱਦਾਂ ਦੀ ਹੈ ਉਹਨਾਂ ਦੀ ਜਿਹਨਾਂ ਦੇ ਗੋਲੀ ਲੱਗੀ?
ਡਾਕਟਰਾਂ ਦੇ ਮੁਤਾਬਕ ਉਹਨਾਂ ਦੀ ਹਾਲਤ ਹਜੇ ਸਥਿਰ ਹੈ ਜੀ, ਸਟੇਬਲ ਹੈ। ਇਲਾਜ ਉਹਨਾਂ ਦਾ ਚੱਲ ਰਿਹਾ। ਡੀਐਮਸੀ ਰੈਫਰ ਕਰਤਾ ਸੀ। ਅਸੀਂ ਥਰੂ ਪੀਸੀਆਰ ਰਾਤ ਹੀ ਡੀਐਮਸੀ 'ਚ ਹੀ ਮੈਸੇਜ ਦਿੱਤਾ ਸੀ, ਡਾਕਟਰਾਂ ਨੂੰ ਸਟੈਂਡ ਬਾਈ ਕਰਤਾ ਸੀਗਾ ਜਦੋਂ ਇੱਥੋਂ ਐਂਬੂਲੈਂਸ ਚੱਲੀ ਹੈ।